ਸ਼ਿਵ ਸੈਨਾ ਬਾਲ ਠਾਕਰੇ ਦੇ ਆਗੂ ਕਮਲ ਸਰੋਜ ਨੇ ਲਿਆ ਯੂ ਟਰਨ, ਕਿਹਾ ਜਿਨ੍ਹਾਂ ਵਿਅਕਤੀਆਂ ਨੇ ਧਾਰਮਿਕ ਭਾਵਨਾਵਾਂ ਨੂੰ ਪਹੁੰਚਾਇਆ ਸੀ ਠੇਸ, ਉਹਨਾਂ ਵੱਲੋਂ ਮੰਗੀ ਜਾ ਚੁੱਕੀ ਹੈ ਮਾਫੀ, ਫਿਲਹਾਲ ਸ਼ਿਕਾਇਤ ਲੈ ਚੁੱਕੇ ਹਨ ਵਾਪਸ। ਦੱਸ ਦਈਏ ਕਿ ਬੀਤੇ ਦਿਨੀ ਫਗਵਾੜਾ ਸ਼ਹਿਰ ਵਿੱਚ ਹਿੰਦੂ ਸੰਗਠਨਾਂ ਵੱਲੋਂ ਇਕੱਠੇ ਹੋ ਕੇ ਮੀਡੀਆ ਵਿੱਚ ਇੱਕ ਖਬਰ ਨਸ਼ਰ ਕਰਵਾਈ ਗਈ ਸੀ ਕਿ ਹੁਸ਼ਿਆਰਪੁਰ ਰੋਡ ਤੇ ਜੋ ਕੂੜਾ ਘਰ ਹੈ, ਉੱਥੇ ਹਿੰਦੂ ਦੇਵੀ ਦੇਵਤਾਵਾਂ ਦੀਆਂ ਫੋਟੋਆਂ ਅਤੇ ਹੋਰ ਸਮੱਗਰੀ ਕੂੜੇ ਵਿੱਚ ਸੁੱਟੀ ਗਈ ਸੀ। ਮੌਕੇ ਤੇ ਪਹੁੰਚੇ ਸ਼ਿਵ ਸੈਨਾ ਬਾਲ ਠਾਕਰੇ ਦੇ ਆਗੂ ਕਮਲ ਸਰੋਜ ਵੱਲੋਂ ਇਸ ਦੀ ਨਿੰਦਾ ਕਰਦੇ ਹੋਏ ਇੱਕ ਲਿਖਿਤ ਸ਼ਿਕਾਇਤ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਸੀ। ਮਾਹੌਲ ਵਿਗੜਦਾ ਵੇਖ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਵੀ ਪਹੁੰਚੇ ਸਨ। ਇਸ ਖਬਰ ਬਾਰੇ ਜਿਵੇਂ ਹੀ ਇਲਾਕਾ ਨਿਵਾਸੀਆਂ ਨੂੰ ਪਤਾ ਲੱਗਾ ਤਾਂ ਇਸ ਦੀ ਭਰਪੂਰ ਨਿੰਦਾ ਹੋਣੀ ਸ਼ੁਰੂ ਹੋ ਗਈ। ਪਰ ਦੂਸਰੇ ਹੀ ਦਿਨ ਆਗੂ ਕਮਲ ਸਰੋਜ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਦੋਨੋਂ ਧਿਰਾਂ ਵਿੱਚ ਆਪਸੀ ਗੱਲਬਾਤ ਹੋ ਚੁੱਕੀ ਹੈ। ਜਿਨ੍ਹਾਂ ਵਿਅਕਤੀਆਂ ਨੇ ਇਸ ਨਿੰਦਣਯੋਗ ਘਟਨਾ ਨੂੰ ਅੰਜਾਮ ਦਿੱਤਾ ਸੀ, ਉਹਨਾਂ ਵੱਲੋਂ ਲਿਖਿਤ ਮਾਫੀ ਮੰਗ ਲਈ ਗਈ ਹੈ, ਜਿਸ ਦੇ ਚੱਲਦਿਆਂ ਉਹਨਾਂ ਨੇ ਫਿਲਹਾਲ ਆਪਣੀ ਦਿੱਤੀ ਹੋਈ ਸ਼ਿਕਾਇਤ ਵਾਪਿਸ ਲੈ ਲਈ ਹੈ। ਤੁਸੀਂ ਖੁਦ ਹੀ ਸੁਣੋ ਕੀ ਕਹਿ ਰਹੇ ਨੇ ਸ਼ਿਵ ਸੈਨਾ ਬਾਲ ਠਾਕਰੇ ਦੇ ਆਗੂ ਕਮਲ ਸਰੋਜ।
ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਜਿੰਨੇ ਵੀ ਮੰਦਰ ਹੈਗੇ, ਉਹਨਾਂ ਤੇ ਸਖਤੀ ਹੋਵੇ ਔਰ ਪੁਜਾਰੀਆਂ ਤੇ ਉਹਨਾਂ ਤੇ ਸਖਤੀ ਕੀਤੀ ਜਾਵੇ ਤਾਂ ਕਿ ਦੁਬਾਰਾ ਇੱਦਾਂ ਦੀ ਕੋਈ ਘਟਨਾ ਨਾ ਘਟ ਸਕੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਕੱਲ੍ਹ ਪਤਾ ਲੱਗਾ ਸੀ ਔਰ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਨੂੰ ਇਸ ਚੀਜ਼ ਦਾ ਪਤਾ ਲੱਗਾ ਹੈ। ਪਰ ਇਹਦੇ ਵਿੱਚ ਆਪਣੀ ਜੋ ਫਗਵਾੜਾ ਦੀ ਪੁਲਿਸ ਹੈ, ਉਹਨਾਂ ਨੇ ਬਹੁਤ ਵਧੀਆ ਰੋਲ ਆਪਣਾ ਅਦਾ ਕੀਤਾ ਹੈ ਔਰ ਉਹਦੀ ਇਨਵੈਸਟੀਗੇਸ਼ਨ ਕਰਕੇ ਉਹ ਤਹਿ ਤੱਕ ਪਹੁੰਚ ਚੁੱਕੇ ਸੀਗੇ ਕਿ ਜਿਹਦੇ ਵਿੱਚ ਕਿ ਜਿਹੜੀ ਇੱਕ ਮੰਦਰ ਦੀ ਕਮੇਟੀ ਹੈ, ਉਹਨਾਂ ਦੇ ਸੇਵਾਦਾਰਾਂ ਵੱਲੋਂ ਇਹ ਗਲਤੀ ਹੋਈ ਸੀ, ਜਿਹਦਾ ਉਹਨਾਂ ਨੇ ਅਹਿਸਾਸ ਕੀਤਾ। ਔਰ ਮੇਰੀ ਪਰਸਨਲ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਪਰ ਜੋ ਬੇਅਦਬੀ ਹੋਈ, ਮੈਂ ਨਹੀਂ ਚਾਹੁੰਦਾ ਕਿ ਦੁਬਾਰਾ ਫਗਵਾੜੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋਵੇ ਜਾਂ ਜਿੰਨੀਆਂ ਵੀ ਇੱਥੇ ਸਾਡੇ ਧਾਰਮਿਕ ਕਮੇਟੀਆਂ ਕੋਈ ਵੀ ਬਣੀਆਂ, ਚਾਹੇ ਕੋਈ ਮੰਦਰ ਹੈ, ਕਿਸੇ ਦੀਆਂ ਵੀ ਹੈ, ਜੇ ਇਸ ਤਰ੍ਹਾਂ ਦੇ ਦੁਬਾਰਾ ਕੋਈ ਇਸ ਤਰ੍ਹਾਂ ਦੇ ਕੰਮ ਕਰਦੇ ਆ ਤੇ ਉਹ ਦੁਬਾਰਾ ਮਾਫੀ ਦੇ ਲਾਇਕ ਨਹੀਂ ਹੋਣਗੇ। ਔਰ ਮੈਂ ਸਾਰੇ ਮੰਦਰ ਕਮੇਟੀਆਂ ਨੂੰ ਚੇਤਾਵਨੀ ਦਿੰਦਾ ਕਿ ਕਿਸੇ ਵੀ ਜਗ੍ਹਾ ਤੇ ਇਸ ਤਰ੍ਹਾਂ ਜਿਹੜੀ ਆਪਣੇ ਕੋਈ ਵੀ ਹਾਰ ਸ਼ਿੰਗਾਰ ਜਾਂ ਕੋਈ ਵੀ ਪੂਜਾ ਦੀ ਸਮੱਗਰੀ ਹੈ, ਉਹਨਾਂ ਨੂੰ ਬਕਾਇਦਾ ਤੁਸੀਂ ਜਲ ਪ੍ਰਵਾਹ ਕਰੋ ਔਰ ਅਗਨੀ ਭੇਟ ਕਰੋ, ਪਰ ਇਸ ਤਰ੍ਹਾਂ ਢੇਰਾਂ ਦੇ ਵਿੱਚ ਜੇ ਦੇਖਾਂਗਾ ਤਾਂ ਦੁਬਾਰਾ ਉਸ ਚੀਜ਼ ਨੂੰ ਮੈਂ ਬਰਦਾਸ਼ਤ ਨਹੀਂ ਕਰਾਂਗਾ ਔਰ ਉਹਦੇ ਉੱਪਰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਹੋਏਗੀ। ਅੱਜ ਤਾਂ ਉਹਨਾਂ ਨੇ ਮਾਫੀ ਮੰਗੀ ਹੈ ਐਜ਼ ਏ ਇਨਸਾਨੀਅਤ ਦੇ ਨਾਤੇ। ਉਹਨਾਂ ਨੇ ਜਦੋਂ ਅਹਿਸਾਸ ਕੀਤਾ ਤੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਮੈਂ ਆਪਣਾ ਫਰਜ਼ ਨਿਭਾਉਂਦੇ ਹੋਏ ਮੈਂ ਉਹਨਾਂ ਨੂੰ ਇੱਕ ਮੌਕਾ ਦੇ ਦਿੱਤਾ ਹੈ ਔਰ ਨਾਲ ਹੀ ਇਸ ਦੇ ਨਾਲ ਸਾਰੀ ਕਮੇਟੀਆਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਆਪਣੀ ਇਹ ਤੁਸੀਂ ਬੇਅਦਬੀ ਕਰ ਰਹੇ ਹੈ ਜਾਂ ਤੁਹਾਡੀ ਵਜ੍ਹਾ ਕਰਕੇ, ਅਣਗਹਿਲੀ ਕਰਕੇ ਹੋ ਰਹੀਆਂ ਹੈ, ਉਹਨਾਂ ਤੇ ਥੋੜ੍ਹੀ ਸਖਤੀ ਨਾਲ ਪਹਿਰਾ ਦਿਓ ਤਾਂ ਕਿ ਕਿਸੇ ਨੂੰ ਇਹ ਕਹਿਣ ਦਾ ਮੌਕਾ ਨਾ ਮਿਲੇ।
ਜਿਹੜੀਆਂ ਹੋਰ ਵੀ ਕਮੇਟੀਆਂ ਨੇ, ਹੋ ਸਕਦਾ ਹੈ ਕਿ ਪਹਿਲਾਂ ਤੋਂ ਇਹ ਕੰਮ ਜਾਰੀ ਹੋਵੇ ਜਾਂ ਕਿ ਹਰ ਹਫਤੇ ਹੀ ਇਦਾਂ ਹੁੰਦਾ ਹੋਵੇ, ਕਿਉਂਕਿ ਸਫਾਈ ਤਾਂ ਕਰਨੀ, ਸਫਾਈ ਤੋਂ ਬਾਅਦ ਸਮਾਨ ਨੂੰ ਉਹ ਕਿੱਥੇ ਪਹੁੰਚਾਉਂਦੇ ਆ, ਇਹਦੇ ਬਾਰੇ ਕੁਝ ਤੁਹਾਨੂੰ ਪਤਾ ਲੱਗਾ ਜੀ?
ਨਹੀਂ, ਇਹਦੇ ਬਾਰੇ ਤਾਂ ਵੈਸੇ ਉਹਨਾਂ ਨੇ ਕੁਝ ਨਹੀਂ ਦੱਸਿਆ, ਪਰ ਇਹੀ ਕਿਹਾ ਕਿ ਜੋ ਵੀ ਪਹਿਲਾਂ ਸਮੱਗਰੀ ਹੁੰਦੀ ਹੈ, ਅਸੀਂ ਉਹਨੂੰ ਜਲ ਪ੍ਰਵਾਹ ਹੀ ਕਰਦੇ ਹਾਂ ਔਰ ਜੇ ਅੱਗੇ ਕਦੇ ਇਸ ਤਰ੍ਹਾਂ ਦੀ ਆਪਣੀ ਨੋਟਿਸ ਆਈ ਤਾਂ ਆਪਾਂ ਵੀ ਇਸ ਚੀਜ਼ ਦਾ ਧਿਆਨ ਰੱਖਾਂਗੇ, ਘੁੰਮਾਂਗੇ, ਜੇ ਕਿਤੇ ਨਜ਼ਰ ਆਈ ਤੇ ਉਹ 'ਤੇ ਫਿਰ ਦੁਬਾਰਾ ਬਣਦੀ ਕਾਨੂੰਨੀ ਕਾਰਵਾਈ ਹੋਊਗੀ, ਮਾਫੀਨਾਮਾ ਨਹੀਂ ਹੋਊਗਾ।
ਕਮਲ ਜੀ, ਤੁਹਾਨੂੰ ਕੀ ਲੱਗ ਰਿਹਾ, ਜਿਸ ਤਰ੍ਹਾਂ ਮੰਦਰ ਦੀ ਕਮੇਟੀ ਹੈ, ਜੇ ਮੰਦਰ ਦੀ ਕਮੇਟੀ ਇਹ ਕੰਮ ਕਰੇ ਤੇ ਆਮ ਬੰਦਾ ਕੀ ਕਰੇਗਾ ਜਿਹਨੂੰ ਸਮਝ ਨਹੀਂ ਹੋਏਗੀ?
ਬੜੀ ਸ਼ਰਮ ਦੀ ਗੱਲ ਹੈ ਸਾਡੇ ਲਈ। ਔਰ ਜੋ ਧਾਰਮਿਕ ਕਮੇਟੀ ਕੋਈ ਵੀ ਆਪਣੀਆਂ ਬਣੀਆਂ ਹੋਈਆਂ ਮੰਦਿਰ ਦੇ ਵਿੱਚ, ਅਸੀਂ ਮੰਦਿਰ ਦੀ ਸੇਵਾ ਕਰ ਰਹੇ ਹਾਂ, ਸੰਭਾਲ ਕਰ ਰਹੇ ਹਾਂ, ਔਰ ਉਹਨਾਂ ਦੀ ਇੱਕ ਨੈਤਿਕ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਇੱਕ ਸੇਵਾਦਾਰ ਨੂੰ ਆਪਾਂ ਕਹਿ ਦਈਏ ਸੇਵਾਦਾਰ ਤੋਂ ਹੋਊਗਾ, ਲੇਕਿਨ ਉੱਥੇ ਇੱਕ ਮੈਨੇਜਮੈਂਟ ਹੈ, ਕੋਈ ਵੀ ਚੀਜ਼ ਹੈ, ਉਹਨਾਂ ਦੀ ਦੇਖ ਰੇਖ ਅੰਡਰ ਸਾਰਾ ਕੁਝ ਹੁੰਦਾ ਹੈ। ਪਰ ਇਹ ਹੁਣ ਮੈਂ ਤਾਂ ਇਹੀ ਕਹੂੰਗਾ ਕਿ ਇੱਕ ਲਾਪਰਵਾਹੀ ਜਾਂ ਅਣਗਹਿਲੀ ਜਾਂ ਕਿਸ ਤਰ੍ਹਾਂ ਹੋਇਆ, ਪਰ ਉਹਨਾਂ ਨੇ ਜਿਸ ਤਰ੍ਹਾਂ ਸਾਰੇ ਸਮੁਦਾਇ ਨੇ ਬੈਠ ਕੇ ਰਿਅਲਾਈਜ਼ ਕੀਤਾ ਔਰ ਧਰਮ ਉਹ ਕਮੇਟੀ ਨੇ ਆਪਾਂ ਤੋਂ ਕਿਹਾ ਕਿ ਹਾਂ ਵੀ ਅਸੀਂ ਦਿਲੋਂ ਇਸ ਚੀਜ਼ ਦੀ ਮਾਫੀ ਮੰਗਦੇ ਹਾਂ, ਤੇ ਇਸ ਕਰਕੇ ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਪਰ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਿਆ ਜਾਵੇ।
ਤੇ ਹੋਰ ਜਿਹੜੀਆਂ ਕਮੇਟੀਆਂ ਨੇ, ਉਹਨਾਂ ਨੂੰ ਕੀ ਤੁਹਾਡੇ ਵੱਲੋਂ ਨਿਰਦੇਸ਼ ਜਾਂ ਮਤਲਬ ਚੇਤਾਵਨੀ ਹੋਵੇਗੀ ਕਿ ਜੇ ਗਾਂਹ ਤੋਂ ਵੀ ਇਦਾਂ ਦਾ ਕੋਈ ਅਪਮਾਨ ਹੁੰਦਾ ਹੋਇਆ ਤਾਂ ਉੱਤੇ ਕੀ ਕਰੇਗੀ ਸ਼ਿਵ ਸੈਨਾ ਉੱਧਵ ਬਾਲ ਠਾਕਰੇ?
ਕੋਈ ਸਮਝੌਤਾ ਨਹੀਂ ਹੋਏਗਾ। ਔਰ ਸ਼ਿਵ ਸੈਨਾ ਹੈ ਬਾਲਾ ਸਾਹਿਬ ਠਾਕਰੇ ਦੀ ਇੱਕ ਜਿਹੜੀ ਸੋਚ ਹੈ, ਉਹ ਕਿਸੇ ਖਾਸ ਇੱਕ ਸਮੁਦਾਇ ਜਾਂ ਇੱਕ ਧਰਮ ਲਈ ਕੰਮ ਨਹੀਂ ਕਰਦੀ। ਕਿਸੇ ਵੀ ਧਰਮ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਇਸ ਤਰ੍ਹਾਂ ਦੀ ਬੇਅਦਬੀ ਮਿਲਦੀ ਹੈ ਤੇ ਉਸ ਜਗ੍ਹਾ ਤੇ ਠੋਕ ਕੇ ਅਸੀਂ ਪਹਿਰਾ ਦੇਵਾਂਗੇ ਔਰ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਾਵਾਂਗੇ।
ਕੀ ਹੁਣ ਤੁਸੀਂ ਕੰਪਲੇਂਟ ਵਾਪਸ ਲੈ ਰਹੇ?
ਜਿਸ ਤਰੀਕੇ ਨਾਲ ਹੁਣ ਸਾਰਾ ਮੈਟਰ ਸ਼ਾਊਟ ਆਊਟ ਹੋ ਗਿਆ ਹੈ ਤੇ ਮੈਨੂੰ ਲੱਗਦਾ ਹੈ ਕਿ ਮੈਨੂੰ ਇਹ ਕੰਪਲੇਂਟ ਹੁਣ ਵਾਪਸ ਲੈ ਲੈਣੀ ਚਾਹੀਦੀ ਹੈ।
ਇਹ ਸਾਰੇ ਪ੍ਰਕਰਨ ਦੇ ਵਿੱਚ ਦੋਸ਼ੀ ਕੌਣ ਪਾਇਆ ਗਿਆ? ਕਮੇਟੀ ਪਾਈ ਗਈ ਹੈ ਕਿ ਕੋਈ ਪਰਸਨਲੀ ਹੈ, ਕਿਸੇ ਬੰਦੇ ਦੀ ਸ਼ਰਾਰਤ ਹੈ?
ਦੇਖੋ, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਸਾਡੇ ਇੱਕ ਸੇਵਾਦਾਰ ਤੋਂ ਇਹ ਗਲਤੀ ਹੋਈ ਹੈ।
ਇਹ ਸੇਵਾਦਾਰ ਕਮੇਟੀ ਨੇ ਰੱਖਿਆ ਹੈ ਕਿ ਉਹ ਆਪਣੇ ਆਪ ਹੀ ਉੱਥੇ ਸੇਵਾ ਕਰਨ ਆ ਰਿਹਾ?
ਦੇਖੋ, ਇਹ ਚੀਜ਼ ਤਾਂ ਉਹਨਾਂ ਨੇ ਦੱਸੀ, ਪਰ ਉਹਨਾਂ ਨੇ ਕਮੇਟੀ ਨੇ ਰੱਖਿਆ ਹੋਇਆ ਹੈ ਔਰ ਉਹ ਕਾਫੀ ਦਿਨਾਂ ਤੋਂ ਉੱਥੇ ਸੇਵਾ ਕਰ ਰਿਹਾ ਹੈ।
ਇਹਦਾ ਮਤਲਬ ਇਹ ਸਾਰੇ ਪ੍ਰਕਰਨ 'ਚ ਕਮੇਟੀ ਵੀ ਕਿਤੇ ਨਾ ਕਿਤੇ ਦੋਸ਼ੀ ਹੈਗੀ ਹੈ।
ਦੇਖੋ, ਕਮੇਟੀ ਨੂੰ ਇਹ ਅਹਿਸਾਸ ਹੋਇਆ, ਉਹਨਾਂ ਨੇ ਤਾਂ ਹੀ ਸਾਰਿਆਂ ਦੇ ਵਿੱਚ ਬੈਠ ਕੇ ਇਸ ਨੂੰ ਰਿਅਲਾਈਜ਼ ਕੀਤਾ ਤੇ ਮਾਫੀ ਮੰਗੀ ਹੈ।
ਤੇ ਕਮੇਟੀ ਨੇ ਇਸ ਚੀਜ਼ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਕੀਤਾ ਅੱਜ ਤਾਈਂ।
ਦੇਖੋ, ਉਹ ਕਹਿੰਦੇ ਵੈਸੇ ਅੱਗੇ ਤੱਕ ਕਦੇ ਇੱਦਾਂ ਹੋਇਆ ਨਹੀਂ, ਪਰ ਇਹ ਜੋ ਹੋਇਆ ਉਹ ਇਸੇ ਲਈ ਕਹਿੰਦੇ ਕਿ ਹਾਂ ਵੀ ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਸ਼ਰਮਿੰਦਗੀ ਮਹਿਸੂਸ ਕਰਦੇ ਹਾਂ, ਪਰ ਮੈਂ ਬੇਨਤੀ ਕੀਤੀ ਹੈ ਉਹਨਾਂ ਨੂੰ ਕਿ ਦੁਬਾਰਾ ਇਹ ਚੀਜ਼ ਨਾ ਹੋਵੇ।
ਠੀਕ।